ਪੰਜਾਬ ਸਰਕਾਰ ਵੱਲੋਂ ਲਗਾਤਾਰ ਸਿੱਖਿਆ ਦੇ ਖੇਤਰ ਵਿੱਚ ਕ੍ਰਾਂਤੀ ਪ੍ਰੋਗਰਾਮ ਕਰਵਾਏ ਜਾ ਰਹੇ ਹਨ ਇਸੇ ਕੜੀ ਨੂੰ ਅੱਗੇ ਤੋਰਦਿਆਂ ਅਜ ਬੁੜਲਾਡਾ ਦੇ ਐਮਐਲਏ ਪ੍ਰਿੰਸੀਪਲ ਬੁਧਰਾਮ ਦੇ ਯੋਗਦ ਕਾ ਪਿੰਡ ਕਿਸਮਗੜ੍ਹ ਦੇ ਤਿੰਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਿਸ਼ਨਗੜ੍ਹ ਨੂੰ 8,68,000 ਰੁਪਏ ਦੀ ਲਾਗਤ ਨਾਲ ਬਾਉਂਡਰੀ ਵਾਲ ਅਤੇ ਰਿਪੇਅਰ ਦੇ ਕੰਮ ਲਈ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਕਿਸ਼ਨਗੜ੍ਹ ਨੂੰ 6,52,000 ਬਾਉਂਡਰੀ ਵਾਲ ਲਈ ਤੇ ਸਰਕਾਰੀ ਹਾਈ ਸਕੂਲ ਕਿਸ਼ਨਗਰ ਨੂੰ 12.5 ਲੱਖ ਸਾਇੰਸ ਲੈਬ ਲਈ ਅਤੇ ਬਾਉਂਡਰੀ ਵਾਲ ਲਈ ਦਿੱਤੇ ਸਾਰੇ ਮੈਂਬਰਾਂ ਦਾ ਮੈਂ ਧੰਨਵਾਦ ਕਰਨਾ ਪ੍ਰੀਤਪਾਲ ਜੀ ਖੜੇ ਨੇ ਸਾਡੇ ਸੋਸ਼ਲ ਮੀਡੀਆ ਦੇ ਨਾਲ ਕਾਰਜਗੁਰੂ ਦੀ ਗੱਲ ਇਹ ਸੀ ਕਿ ਸਾਡਾ ਇਹ ਸਿੱਖਿਆ ਦਾ ਕੋਈ ਸਰਕਾਰ ਦਾ ਏਜੰਡਾ ਹੁੰਦਾ ਸਾਡੀ ਸਰਕਾਰ ਦੇ ਤਿੰਨ ਗਰੰਟੀਆਂ ਸੀ ਅਸੀਂ ਕੋਈ ਮੈਨੀਫੈਸਟੋ ਜਾਰੀ ਨਹੀਂ ਕੀਤਾ ਸੀ ਆ ਸਾਰਾ ਜੀ ਕੀਤਾ ਸੀ ਪਰੰਤੂ 22 ਦੇ ਵਿੱਚ ਇੱਥੇ ਅਸੀਂ ਗਰੰਟੀਆਂ ਸੀ ਤਾਂ ਉਸ ਘੰਟੀ ਦੇ ਕੇ ਅਸੀਂ ਇਹ ਬੇਨਤੀ ਕੀਤੀ ਜੇ ਇੱਕ ਮੌਕਾ ਕੇਜਰੀਵਾਲ ਨੂੰ ਤੇ ਇੱਕ ਮੌਕਾ ਭਗਵੰਤ ਮਾਨ ਨੂੰ ਦਿਓ ਅਸੀਂ ਤੁਹਾਡੇ ਪੰਜਾਬ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ ਇੱਕ ਸੋ ਤੁਸੀਂ ਮੌਕਾ ਦਿੱਤਾ ਤੁਸੀਂ 117 ਦੇ ਵਿੱਚੋਂ 92 ਸੀਟਾਂ ਪਹਿਲੀ ਵਾਰੀ ਕਿਸੇ ਇੱਕ ਪਾਰਟੀ ਨੂੰ ਦੇ ਕੇ ਸਰਕਾਰ ਬਣਾਈ ਇੱਕ ਪਾਰਟੀ ਨੂੰ ਪਹਿਲੀ ਵਾਰੀ ਤੇ ਬਾਕੀ ਪਾਰਟੀਆਂ ਹੁਣ ਦੋ ਦਰਾਂ ਲੈਣਸ ਵਾਂ ਕੇ ਲਾਈ ਜਾਂਦੀਆਂ ਨੇ ਪਰ ਇੱਕ ਪਾਰਟੀ ਨੂੰ ਕਿਤੇ ਨਹੀਂ ਸੀਟਾਂ ਨਹੀਂ ਆਈਆਂ ਅੱਜ ਸਾਡੀ ਜਿਹੜੇ ਮੀਟਿੰਗਾਂ ਨੇ ਉਸ ਤੋਂ ਬਾਅਦ ਕੰਮ ਕਰਨਾ ਸ਼ੁਰੂ ਕੀਤਾ ਕੋਈ ਵੀ ਕੰਮ ਪਹਿਲੇ ਵਾਰੀ ਸ਼ੁਰੂ ਨਹੀਂ ਹੁੰਦਾ ਹੁੰਦਾ ਵੀ ਆ ਗਿਆ ਜਿੱਕਦੇ ਮਗਰ ਦੇ ਦਿਨ ਕੰਮ ਸ਼ੁਰੂ ਹੋ ਜਾਂਦਾ ਨਵੇਂ ਸਾਰੇ ਅਸੀਂ ਸਾਰੇ 10-12 ਦਿਨਾਂ ਤੋਂ ਬਿਨਾਂ ਛੱਡ ਕੇ 10 ਦਿਨਾਂ ਛੱਡ ਕੇ ਸਾਰੇ ਅਸੀਂ ਪਹਿਲੇ ਵਾਰੀ ਚੁਣੇ ਗਏ ਆ ਮੈਂ ਦੋ ਵਾਰੀ ਚੁਣਿਆ ਗਿਆ ਸੀ ਆ ਤੁਸੀਂ ਮੇਰੇ ਨਾਲ ਤੇ 10 ਬੰਦੇ ਹੋਰ ਸੀ ਮਾਨ ਸਾਹਿਬ ਪਹਿਲਾ ਮੈਂਬਰ ਪਾਰਲੀਮੈਂਟ ਰਹੇ ਨੇ ਮੁੱਖ ਮੰਤਰੀ ਬਣੇ ਸਾਡੀ ਟੀਮ ਬਣੀ ਕੰਮ ਸ਼ੁਰੂ ਕੀਤਾ ਪਿਛਲਾ ਰਿਕਾਰਡ ਫਰੋਲਿਆ ਸਾਲ ਭਰ ਤੈਸੀ ਲੱਗ ਜਾਂਦਾ ਜੇ ਆਪਾਂ ਪਿੰਡ ਦੀ ਸਰਪੰਚ ਸਾਹਿਬ ਬੈਠੇ ਨੇ 2000 ਮਿੰਟ ਇਹਨੂੰ ਕੰਮ ਕਰਨ ਦਾ ਪਿੱਛਾ ਰਿਕਾਰਡ ਦੇਖਣ ਦਾ ਟਾਈਮ ਹੀ ਲੱਗ ਜਾਂਦਾ ਪਿੱਛੋਂ ਅਸੀਂ ਕੰਮ ਕਰਦੇ ਹਾਂ ਸਕੀਮਾਂ ਲੀਕੀਆਂ ਜਿਵੇਂ ਪਹਿਲਾਂ ਹੇਠਲੇ ਲੈਵਲ ਤੇ ਕੀਤਾ ਕੰਮ ਪਰ ਤੂੰ ਨਹੀਂ ਗੱਲ ਬਣੀ ਫਿਰ ਅਸੀਂ ਉੱਚਾ ਲੈਵਲ ਲਿਆ ਪਰ ਆਪਣੇ ਆਪ ਨੂੰ ਔਰ ਪਹਿਲੀ ਸਰਕਾਰ ਹੈ ਜਿਹਨੇ ਸਿਹਤ ਤੇ ਸਿੱਖਿਆ ਨੂੰ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ ਲੋਕਾਂ ਦਾ ਏਜੰਡਾ ਬਣਾਤਾ ਪਹਿਲਾ ਏਜੰਡੇ ਦੀ ਨਹੀਂ ਸੀ ਸਿੱਖਿਆ ਕਿਸੇ ਵੀ ਸਰਕਾਰਾਂ ਦੇ ਐਤੂ ਪਹਿਲਾ ਏਜੰਡੇ ਤੇ ਨਹੀਂ ਸੀ ਸਰਕਾਰੀ ਸਿੱਖਿਆ ਖਤਮ ਕਰਤੀ ਪ੍ਰਾਈਵੇਟ ਸਿੱਖਿਆ ਖੋਲ੍ਹਤੀ ਸਾਡੇ ਸਰਕਾਰੀ ਸਕੂਲਾਂ ਦਾ ਮੈਂ ਤਾਂ ਬਰੇਹਾ ਮੈਂ ਤਾਂ 40 ਸਾਲ 4 ਮਹੀਨੇ ਪ੍ਰਾਈਵੇਟ ਟੀਚਰ ਵੀ ਰਿਹਾ ਮਾਸਟਰ ਕੱਟ ਵੀ ਰਿਹਾ ਲੈਕਚਰਰ ਵੀ ਰਿਹਾ ਪ੍ਰਿੰਸੀਪਲ ਤੌਰ ਤੇ ਵੀ ਕੰਮ ਕੀਤਾ ਮੈਂ ਹੈਰੀ ਕਾਉਂਸਲ ਤੇ ਕੰਮ ਕੀਤਾ ਅਸੀਂ ਤਾਂ ਉਸ ਵੇਲੇ 1975 ਦੇ ਮੈਜਰ ਦੇ ਟੀਚਰ ਲੱਗਿਆ ਸਾਡੇ ਉੱਤੇ ਮੇਜ ਹੁੰਦਾ ਸੀ ਕਾਨੀ ਹੁੰਦੀ ਚਾਕੂ ਹੁੰਦਾ ਸੀ ਜਾਂਦੇ ਸਕੂਲ ਦੇ ਵਿੱਚ ਦੀ ਮਨsinga ਨਾਲ ਪਹਿਲੇ ਕਿ ਮੇਰੀ ਪੋਸਟਿੰਗ ਸੀ ਕਾਨੀਆਂ ਘਟਣ ਵਾਲੇ ਮੁੰਡੇ ਆ ਜਾਂਦੇ ਕਾਨੀਆਂ ਘੜ ਕੇ ਆਉਂਦੇ ਪੂਰਨੇ ਪਾਉਂਦੇ ਊੜਾ ਆੜਾ ਏਡੀ ਏਕਾ ਦੂਆ 100 ਤੱਕ ਪਾਉਂਦੇ ਬੱਚੇ ਪੱਟੀ ਤੇ ਲਿਖਦੇ ਪੱਟੀ ਪੋਛਦੇ ਫੇਰ ਕੰਮ ਕਰਦੇ ਆਪਾਂ ਪੁਰਾਣੇ ਬੰਦੇ ਸਾਰੇ ਨੇ ਪੱਟੀਆਂ ਲਿਖੀਆਂ ਹੋਣੀਆਂ ਕਪੜਾ ਸਕੂਲ ਚ ਪੜਿਆ ਅਸੀਂ ਵੀ ਅਖਮੀ ਤੱਕ ਸੋ ਅੱਜ ਦਾ ਸਿੱਖਿਆ ਦਾ ਬਹੁਤ ਫਰਕ ਹੈ ਪਰੰਤੂ ਸਰਕਾਰਾਂ ਦੇ ਅਜੰਡੇ ਤੇ ਨਹੀਂ ਸੀ ਸਰਕਾਰੀ ਹਸਪਤਾਲ ਬਣਾਦੇ ਪਰੰਤੂ ਸਰਕਾਰੀ ਹਸਪਤਲਾਂ ਨੂੰ ਠੋਕਦਾ ਪ੍ਰਾਇਮਰੀ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ ਪਸ਼ੂ ਆ ਜਾਂਦੇ ਸੂਰ ਆ ਜਾਂਦੇ ਕੁੱਤੇ ਫਿਰਦੇ ਰਹਿੰਦੇ ਲੈਬੇਰੀਆਂ ਨਹੀਂ ਸੀਆਂ ਇਹਦੇ ਹੋਰ ਜਿਹੜੀਆਂ ਦੂਜਾ ਸੈਂਸ ਲੈਬਾਂ ਨਹੀਂ ਸੀਆਂ ਪ੍ਰਿੰਸੀਪਲ ਦਫ਼ਤਰ ਦਾ ਬੁਰਾ ਹਾਲ ਸੀ ਬੰਦੇ ਵਰਦੇ ਲੱਗਦੇ ਸੀ ਸਕੂਲ ਸੀ ਆ ਬਾਹਰ ਜਿਹੜੀ ਬਾਲਾ ਗ੍ਰਾਂਟ ਹੈ ਬਿਲਡਿੰਗ ਐਂਡ ਲਰਨਿੰਗ ਇਹਨਾਂ ਦੀ ਕੋਈ ਚੀਜ਼ ਨਹੀਂ ਸੀ ਅੱਜ ਮੈਂ ਇਹਨਾਂ ਨੇ ਕਾ ਬਹੁਤ ਸੋਹਣੇ ਬੂਟੇ ਲਾਏ ਨੇ ਇੱਕ ਏਜੰਡਾ ਬਣਾਇਆ ਹੈਗਾ ਸਭ ਇਹ ਸਿੱਖਿਆ ਇੱਕ ਸੁਖ ਲੋਕਾਂ ਦੇ ਵਾਸਤੇ ਹੈ ਬਾਬਾ ਸਾਡਾ ਡਾਕਟਰ ਮੀਟ ਕਰਦੀ ਅਸੀਂ ਫੋਟੋ ਲਾਈ ਹਰੇਕ ਦਫ਼ਤਰ ਦੇ ਵਿੱਚ ਅੱਜ ਸੰਵਧਾਰ ਉਹਦੇ ਮੁਤਾਬਕ ਚੱਲ ਰਿਹਾ ਹੈ। ਭਗਤ ਸਿੰਘ ਦੀ ਫੋਟੋ ਦਫ਼ਤਰ ਚ ਲਾਈ। ਦਾਜੋ ਦੇ ਇਨਕਲਾਬੀ ਵਿਚਾਰਨ ਉਹ ਦੇਖਿਆ ਜਾਵੇ। ਬਾਬਾ ਸਾਹਿਬ ਨੇ ਕਿਹਾ ਸੀ ਕਿ ਸਿੱਖਿਆ ਇੱਕ ਦੁੱਧ ਹੈ ਸ਼ੇਰਨੀ ਦਾ ਜਿਹਨਾਂ ਨੂੰ ਪੀਊਗਾ ਦਹਾੜੂਗਾ। ਅਸੀਂ ਉਹ ਸਿੱਖਿਆ ਨੂੰ ਪਹਿਲੇ ਨੰਬਰ ਤੇ ਲੈ ਕੇ ਅੱਜ ਸਿੱਖਿਆ ਨੂੰ ਅੱਜ ਅਸੀਂ ਇੱਕ ਨੰਬਰ ਦਿੱਤਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚ ਸਿੱਖਿਆ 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 ਕ੍ਰਾਂਤੀ ਸਿੱਖਿਆ ਕ੍ਰਾਂਤੀ ਸਿੱਖਿਆ ਕ੍ਰਾਂਤੀ ਹੋਈ ਹੈ।